ਮੈਨੂੰ ਦਫ਼ਤਰ ਅਰਨੀ ਵਾਲੇ ਦੇ ਵਿੱਚ, ਕਮੇਟੀ ਦੇ ਵਿੱਚ ਕੁੱਟਿਆ ਯਾਰ।
ਤੇ ਸਟਾਫ ਨਹੀਂ ਸੀਗਾ ਹੋਰ ਉੱਥੇ ਕੋਈ?
ਸਟਾਫ ਉੱਤੇ ਕੋਈ ਨਹੀਂ ਹੈਗਾ ਸੀਗਾ ਜੀ। ਸੰਡੇ ਸੀਗਾ ਅੱਜ, ਸੰਡੇ ਵਾਲੇ ਸਟਾਫ ਆਉਣ ਵਾਲਾ ਸੀਗਾ ਦੁਪਹਿਰ ਨੂੰ 1 ਵਜੇ, ਸ਼ਾਇਦ ਕੋਈ ਖਾਣਾ ਖਾਣ ਗਏ। ਇੱਕ ਕੰਮ ਵਾਲੀ ਸੀਗੀ, ਉਹਨੂੰ ਬਾਹਰ ਬਿਠਾ ਦਿੱਤਾ। ਮੈਨੂੰ ਕਮਰਾ ਬੰਦ ਕਰਕੇ ਬਾਹਰ ਦੋ ਆੜ੍ਹਤੀ ਵੀ ਸ਼ਾਇਦ ਬੈਠੇ ਸੀਗੇ, ਲੇਕਿਨ ਬਹੁਤ ਕੁੱਟਿਆ, ਹੱਦੋਂ ਵੱਧ ਕੁੱਟਿਆ ਇਹਨਾਂ ਨੇ। ਵੀ ਮੇਰਾ ਕਸੂਰ ਕੀ ਹੈ, ਦੱਸੋ?
ਪੁਲਿਸ ਨੂੰ ਕੋਈ ਸੂਚਨਾ ਦਿੱਤੀ ਤੁਸੀਂ ਹੁਣ?
ਹਾਲੇ ਤੱਕ ਨਹੀਂ ਦਿੱਤੀ, ਬਟ ਮੇਰੀ ਬੇਨਤੀ ਹੈ, ਮੇਰੇ ਸੱਟ ਜ਼ਿਆਦਾ ਸੀਗੀ, ਮੈਂ ਕਰਦਾ ਕੀ, ਮੇਰੇ ਡਾਇਲ ਕਰਨ ਦੇ ਵਿੱਚ ਦਿੱਕਤ ਆ ਰਹੀ ਹੈ।
ਜੀ, ਮੰਗ ਕੀ ਕਰ ਰਹੇ ਹੋ?
ਮੰਗ ਜੀ ਮੇਰੀ ਬਦਲੀ ਕਰ ਦਿਓ ਜੀ, ਜਾਂ ਉਹਨਾਂ ਨੂੰ ਬਦਲ ਦਿਓ ਜਾਂ ਮੇਰੀ ਬਦਲੀ ਕਰ ਦਿਓ ਜੀ। ਮੈਂ ਨਹੀਂ ਰਹਿ ਸਕਦਾ ਗਿਆ ਜੇ ਮਾਹੌਲ 'ਚ ਜੀ।
ਇਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਜਿਹੜਾ ਇੱਕ ਗੌਰਵ ਹੈ, ਮਾਰਕੀਟ ਕਮੇਟੀ 'ਚ ਜਿਹੜਾ ਸੁਪਰਵਾਈਜ਼ਰ ਲੱਗਿਆ, ਤੇ ਇਹਨਾਂ ਦਾ ਕੋਈ ਕੁਲਦੀਪ ਚੇਅਰਮੈਨ ਮਾਰਕੀਟ ਕਮੇਟੀ ਦਾ ਤੇ ਉਹਨਾਂ ਨਾਲ ਕੋਈ ਲੜਾਈ ਝਗੜਾ ਹੋਇਆ, ਜਿਹਦੇ ਸਬੰਧ ਵਿੱਚ ਇਹ ਦਾਖਲ ਹੋਇਆ। ਤੇ ਅਸੀਂ ਇਹਦਾ MLR ਕੱਟੀ, ਉਹਦੇ ਮੁਤਾਬਕ ਜੋ ਵੀ ਇਹ ਬਿਆਨ ਲਿਖਾਏਗਾ ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ। ਉਹ ਅੱਗੇ ਜੋ ਤਫਤੀਸ਼ ਚ ਆਏ, ਜੋ ਬਿਆਨ ਲਿਖਾਏਗਾ, ਉਸ ਮੁਤਾਬਕ ਇਹਦੀ ਤਫਤੀਸ਼ ਕੀਤੀ ਜਾਏਗੀ। ਹਾਂਜੀ, ਇਹਨਾਂ ਨੇ ਇਹੀ ਦੱਸਿਆ ਵੀ ਮੈਨੂੰ ਬੁਲਾਇਆ ਸੀ ਇਹਨਾਂ ਨੇ ਦਫ਼ਤਰ ਵਿੱਚ ਤੇ ਉੱਥੇ ਮੇਰੀ ਕੁੱਟਮਾਰ ਕੀਤੀ। ਅਸੀਂ ਇਹਦਾ ਕਰ ਰਹੇ ਹਾਂ, ਡਾਕਟਰ ਸਾਹਿਬ ਜਿਹੜੀ MLR ਕੱਟ ਕੇ ਸਾਨੂੰ ਦਿੰਦੇ ਨੇ, ਉਸ ਮੁਤਾਬਕ ਅਸੀਂ ਬਿਆਨ ਲਿਖ ਕੇ ਤੇ ਕਾਰਵਾਈ ਕਰਾਂਗੇ।